ਰੀੜ੍ਹ ਦੀ ਹੱਡੀ ਦਾ ਥੱਲਿਓਂ ਦੂਸਰਾ ਮਣਕਾ, ਜਿਸ ਨੂੰ ਸੈਕਰਮ ਕਿਹਾ ਜਾਂਦਾ ਹੈ, ਉਹ ਆਪਣੇ ਚੂਲੇ ਦੇ ਨਾਲ ਇੱਥੋਂ ਜੁੜਦਾ ਹੈ ਔਰ ਆਪਣੇ ਇਹ ਦੋ ਟੋਏ ਪੈਂਦੇ ਆ, ਜਿਸ ਨੂੰ ਸੈਕਰੋਇਲੀਅਕ ਜੁਆਇੰਟ ਕਿਹਾ ਜਾਂਦਾ ਹੈ। ਸੋ ਕਈ ਵਾਰ ਇਸ ਜਗ੍ਹਾ ਤੇ ਆਪਣੇ ਦਰਦ ਸ਼ੁਰੂ ਹੋ ਜਾਂਦਾ ਹੈ ਕਿਉਂਕਿ ਇਹ ਸਟੇਬਿਲਿਟੀ ਦਾ ਕੰਮ ਕਰਦਾ। ਆਪਣੀ ਰੀੜ੍ਹ ਦੀ ਹੱਡੀ ਸਿੱਧੀ ਔਰ ਆਪਣਾ ਜੋ ਪੈਲਵਿਸ ਹੈ ਉਹ ਇਸੇ ਕਰਕੇ ਸਿੱਧਾ ਰਹਿੰਦਾ ਜਿਹੜਾ ਚੂਲਾ। ਸੋ ਇਸ ਨੂੰ ਆਪਾਂ ਕਿਵੇਂ ਘਰ ਦੇ ਵਿੱਚ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ? ਤੁਸੀਂ ਦੇਖੋ, ਇਹ ਜੋ ਟੋਏ ਹੁੰਦੇ ਨੇ, ਇਸ ਜਗ੍ਹਾ ਤੇ ਆਪਣੇ ਦਰਦ ਹੁੰਦਾ ਹੁੰਦਾ। ਸੋ ਇਸ ਨੂੰ ਆਪਾਂ ਘਰ ਦੇ ਵਿੱਚ ਕਸਰਤਾਂ ਕਰਾਂਗੇ ਤਾਂ ਆਪਾਂ ਠੀਕ ਬਹੁਤ ਜਲਦੀ ਹੋ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਬਹੁਤ ਆਸਾਨ ਕਸਰਤ ਹੈ। ਪਹਿਲੀ ਕਸਰਤ ਕੀ ਹੋਏਗੀ? ਤੁਸੀਂ ਬਿਲਕੁਲ ਸਿੱਧੇ ਲੇਟ ਜਾਣਾ, ਦੋਨੋਂ ਗੋਡੇ ਮੋੜ ਕੇ ਆਪਾਂ ਰੋਟੇਸ਼ਨ ਕਰਨੀ ਹੈ। ਦੋਨੇ ਲੱਤਾਂ ਇੱਧਰ ਕਰ ਦਾਂਗੇ, ਗਰਦਨ ਇਸ ਸਾਈਡ ਕਰਾਂਗੇ, 5 ਸੈਕਿੰਡ ਹੋਲਡ, ਦੋਨੋਂ ਸਾਈਡ ਕਰਨਾ, ਇਸ ਦੇ ਤੁਸੀਂ 10 ਵਾਰੀ ਕਰਨਾ। ਦੂਜੀ ਕਸਰਤ ਕੀ ਹੋਏਗੀ? ਆਪਾਂ ਲੱਕ ਨੂੰ ਉੱਪਰ ਚੱਕ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ ਔਰ then ਆਪਾਂ ਨੀਚੇ ਰੱਖ ਦੇਣਾ, ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਤੀਜੀ ਕਸਰਤ ਕੀ ਹੋਏਗੀ? ਦੋਨੋਂ ਅੱਡੀਆਂ ਘੜੀਸ ਕੇ ਲਿਆਵਾਂਗੇ ਔਰ ਦੋਨੋਂ ਗੋਡਿਆਂ ਨੂੰ ਛਾਤੀ ਦੇ ਨਾਲ ਲਾ ਦੇਣਾ, ਇੱਥੇ ਆਪਾਂ 10 ਗਿਣਨਾ ਔਰ ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਕਰਨ ਤੋਂ ਬਾਅਦ ਇਸ ਜਗ੍ਹਾ ਤੇ ਆਪਾਂ ਸੇਕ ਦੇਵਾਂਗੇ 15 ਤੋਂ 20 ਮਿੰਟ ਗਰਮ ਪਾਣੀ ਵਾਲੀ ਬੋਤਲ ਨਾਲ। ਤੁਸੀਂ ਦੇਖੋਗੇ ਤੁਹਾਡੇ ਜੋ SI joint ਦਾ ਦਰਦ ਹੈ ਬਹੁਤ ਜਲਦੀ ਠੀਕ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।